ਕਾਂਗਰਸ ਪਾਰਟੀ ਲਈ ਅਸੀਂ ਆਏ ਹਾਂ। ਸ਼ਸ਼ੀਪਾਲ ਅਗਨੀਹੋਤਰੀ ਜੀ ਕਾਂਗਰਸ ਵੱਲੋਂ ਟਿਕਟ ਦੇ ਕੇ ਇਹਨਾਂ ਨੂੰ ਇੱਥੇ ਨਿਵਾਜਿਆ ਗਿਆ ਹੈ। ਬੇਦਾਗ ਇਹ ਹੈਗੇ ਇਨਸਾਨ, ਕੈਂਡੀਡੇਟ ਹੈਗੇ ਨੇ, ਪਹਿਲੀ ਵਾਰੀ ਇਲੈਕਸ਼ਨ ਕਰ ਰਹੇ। ਇਹਨਾਂ ਨੂੰ ਜ਼ਿੰਦਗੀ ਦਾ ਬੜਾ ਤਜਰਬਾ, ਇਹਨਾਂ ਨੇ ਮਤਲਬ ਗਜ਼ਟਿਡ ਆਫੀਸਰ ਰਿਟਾਇਰ ਹੋਏ ਨੇ, ਪੜ੍ਹੇ ਲਿਖੇ ਸੂਝਵਾਨ ਨੇ। ਮਤਲਬ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ, ਸੁਣ ਕੇ ਉਹਨਾਂ ਨੂੰ ਕਮੇਟੀ 'ਚ ਜਾ ਕੇ ਹੱਲ ਕਰਾਉਣਗੇ।
ਠੀਕ ਹੈ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਫੋਟੋ ਕਰਾ ਲਓ ਇੱਕ ਵਾਰ।
ਮੈਂ ਤੁਹਾਨੂੰ ਦੇਖਿਆ ਬੱਚੇ ਨੂੰ ਤੁਸੀਂ ਉਹ ਲੈਂਦੇ ਹੋ ਉੱਧਰੋਂ ਪਰਲੇ ਪਾਸੇ ਸਵਰਾਜ ਚ। ਹਾਂ ਹਾਂ, ਪਤਾ ਮੈਨੂੰ, ਮਿਲੇ ਆ ਤੁਹਾਨੂੰ ਕਿੰਨੀ ਵਾਰ। ਹਾਂਜੀ ਹਾਂਜੀ, ਗੁਰਦੀਪ ਗਰੇਵਾਲ ਕੇ ਪਾਸ। ਹਾਂ, ਗਰੇਵਾਲ, ਗਰੇਵਾਲ। ਠੀਕ ਹੈ, ਠੀਕ ਹੈ, ਧਿਆਨ ਰੱਖਿਓ। ਆਨੇ ਉਧਰ ਵੀ ਘੁੰਮਦੇ ਆ।
ਚਲੋ ਕੋਈ ਨਾ, ਧਿਆਨ ਰੱਖੋ, ਕਾਂਗਰਸ ਨੂੰ ਵੋਟ। ਕਾਂਗਰਸ ਨੂੰ 21 ਤਰੀਕ ਨੂੰ ਦੁਸ਼ਹਿਰਾ ਗਰਾਊਂਡ। ਸਾਰੀ ਪਬਲਿਕ ਸਾਡੇ ਨਾਲ ਹੈ, ਨਾਲ ਜੁੜੀ ਹੋਈ ਹੈ, ਨੇਤਾ ਲੋਕ ਵੀ ਜੁੜੇ ਹੋਏ ਹੈ ਤੇ ਅੱਛਾ ਰਿਸਪੌਂਸ ਦੇ ਰਹੇ ਲੋਕ, ਅੱਛਾ ਰਿਸਪੌਂਸ ਹੈ। ਬਾਕੀ 21 ਤਰੀਕ ਨੂੰ ਵੋਟਾਂ ਹੈਗੀਆਂ ਦੁਸ਼ਹਿਰਾ ਗਰਾਊਂਡ 'ਚ, ਬਾਕੀ ਲੋਕਾਂ ਦਾ ਵੀ ਸਹਿਯੋਗ ਚਾਹੀਦਾ। ਧੰਨਵਾਦ।
ਤੇ
ਸਵੇਰੇ 7 ਤੋਂ ਲੈ ਕੇ ਸ਼ਾਮੀ 5 ਵਜੇ ਤੱਕ।
ਅੱਛਾ, ਤੇ ਅਪੀਲ ਕੀ ਕਰਨੀ ਚਾਹੋਗੇ ਵੋਟਰਾਂ ਨੂੰ?
ਅਪੀਲ, ਮੇਰਾ ਪੂਰਾ ਸਾਥ ਦੇਣ, ਮੈਂ ਪੂਰਾ ਕੰਮ, ਪੂਰੀ ਮਿਹਨਤ ਕਰਾਂਗੀ, ਜਿੰਨੀ ਮੇਰੇ ਤੋਂ ਮਿਹਨਤ ਹੋਏਗੀ, ਮੈਂ ਡੈਫੀਨੇਟਲੀ ਇਹਨਾਂ ਦਾ ਸਾਥ ਦੇਵਾਂਗੀ।
ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ, ਵੋਟਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਮੈਂ ਆਪਣੀ ਭੈਣ ਸ਼ਸ਼ੀ ਅਗਨੀਹੋਤਰੀ ਦਾ ਦਿਲੋਂ ਰਿਣੀ ਹੈ, ਜਿਨ੍ਹਾਂ ਪਾਰਟੀ ਦੇ ਵਾਸਤੇ ਆਪ ਦਾ ਸਮਾਂ ਤੇ ਲੋਕਾਂ ਦੇ ਵਿੱਚ ਆਉਣ ਦੀ ਕਿਰਪਾਲਤਾ ਕੀਤੀ। ਲੋਕਾਂ ਦਾ ਰੁਝਾਨ ਬਹੁਤ ਵਧੀਆ, ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ। ਪਹਿਲਾਂ ਵੀ ਇਹ ਕਾਂਗਰਸੀ ਵਾਰਡ ਰਿਹਾ, ਰਾਮ ਰਤਨ ਜਿੱਤਦਾ ਰਿਹਾ ਇੱਥੋਂ, ਤੋਂ ਕਾਂਗਰਸ ਜਿੱਤਦੀ ਰਹੀ। ਹਾਲਾਤ ਇਹ ਆ, ਲੋਕ ਆਪ ਨੂੰ ਚਾਹੁੰਦੇ ਨਹੀਂ ਹੈ। ਜਿਹੜੀ ਆਪ ਦੀ ਕੈਂਡੀਡੇਟ ਹੈ, ਅੱਜ ਤੋਂ 2.5 ਸਾਲ ਪਹਿਲਾਂ ਪ੍ਰਧਾਨ ਰਹੀ ਹੈ ਮਿਊਂਸਪਲ ਕਮੇਟੀ ਦੀ। ਪ੍ਰਧਾਨ ਰਹਿਣ ਦੇ ਨਾਤੇ ਤੁਸੀਂ ਦੇਖੋ ਵੀ ਗਲੀਆਂ ਦਾ ਹਾਲ ਕੀ ਹੈ।
ਨਾ ਉਹ ਜਦ ਟੈਲੀਫੋਨ ਸੁਣਦੀ ਸੀ ਕਿਸੇ ਦਾ, ਨਾ ਕਿਤੇ ਕੰਮ ਕਰਦੀ ਸੀ ਕਿਸੇ ਦਾ, ਤੇ ਨਾ ਉਹਨੇ ਹੁਣ ਹੋਰ ਕਰਨਾ। ਆਈ ਵਾਰ ਪਾਰਟੀ ਚੇਂਜ ਕਰਦੀ ਹੈ, ਪਾਰਟੀ ਚੇਂਜ ਕਰਕੇ ਆਪਦੇ ਦੂਏ ਪਾਸੇ ਜਾ ਕੇ ਬੈਠਦੀ ਹੈ। ਧਨਵਾੜ ਪੈਸੇ ਦੇ ਜ਼ੋਰ ਨਾਲ ਜਿੱਤਣ ਦੀ ਕੋਸ਼ਿਸ਼ ਕਰਦੀ ਹੈ, ਪਰ ਐਤਕੀ ਵੋਟਾਂ ਜਿਹੜੀਆਂ ਉਹ ਲੋਕਾਂ ਨੇ ਦਿਲੋਂ ਪਾਣੀਆਂ। ਆਪ ਤਾਂ ਨਕਾਰਤੀ, ਸਾਰਿਆਂ ਨੂੰ ਪਤਾ ਆਪ ਨੂੰ ਨਕਾਰਿਆ ਹੋਇਆ ਲੋਕਾਂ ਨੇ। ਸੋ ਉਹਦਾ ਲੋਕਾਂ ਦੇ ਵਿੱਚ ਉਤਸ਼ਾਹ ਕਾਂਗਰਸ ਨੂੰ ਲਿਆਉਣ ਵਾਸਤੇ, ਉਤਸ਼ਾਹ ਕਾਂਗਰਸ ਨੂੰ ਜਿਤਾਉਣ ਵਾਸਤੇ ਤੇ ਸਾਡੀ ਭੈਣ ਸ਼ਸ਼ੀ ਨੂੰ ਜਿਤਾਉਣ ਵਾਸਤੇ। ਸੋ ਮੈਂ ਦਿਲੋਂ ਵੀ ਧੰਨਵਾਦੀ ਹਾਂ ਲੋਕਾਂ ਦਾ, ਜਿੰਨਾ ਪਿਆਰ ਮਿਲ ਰਿਹਾ ਉਹਨਾਂ ਦਾ ਵੀ, ਤੇ ਆਪਦੇ ਜਿਹੜੇ ਮੇਰੇ ਨਾਲ ਲੱਗੇ ਹੋਏ ਆ, ਭੈਣ ਦੇ ਨਾਲ ਲੱਗੇ ਹੋਏ ਆ, ਇੱਥੇ ਡੋਰ ਟੂ ਡੋਰ ਕਰ ਰਹੇ ਆ ਕੰਪੇਨਿੰਗ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਜਿਸ ਦੇ ਨਾਲ ਪਰਮਾਤਮਾ ਤੇ ਭਰੋਸਾ ਸਾਨੂੰ ਪੂਰਾ ਵੀ ਅਸੀਂ ਜਿੱਤਾਂਗੇ, ਜਿੱਤ ਕੇ ਨਿਕਲਾਂਗੇ।
ਉਹ ਜਿਹੜਾ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਦੇ ਜਾਣ ਦੇ ਨਾਲ ਕਾਂਗਰਸ ਪਾਰਟੀ ਨੂੰ ਕਿੰਨਾ ਕੁ ਫਰਕ ਪਵੇਗਾ ਜੀ?
ਜਿਹੜੇ ਯਸ਼ਪਾਲ ਜੀ ਆ ਜੀ, ਉਹ ਤਾਂ ਬਹੁਤ ਦੇਰ ਪਹਿਲਾਂ ਚਲੇ ਗਏ ਸੀ, 2022 ਵਿੱਚ ਚਲੇ ਗਏ ਸੀ। ਪਰ ਉਹ ਵੀ ਵਿਚਾਰੇ ਟਿਕਟ ਮੰਗਦੇ ਸੀ, ਇਹਨਾਂ ਨੇ ਆਪਦੇ ਵਰਕਰ ਨੂੰ ਤਾਂ ਟਿਕਟ ਦਿੱਤੀ ਨਹੀਂ, ਬਾਹਰੋਂ ਲਿਆ ਕੇ ਟਿਕਟ ਦੇ ਦਿੱਤੀ। ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਦਿੱਤੀਆਂ ਇਸੇ ਤਰ੍ਹਾਂ ਕਰਦੇ ਰਹੇ ਆ ਇਹ। ਆਪ ਕੋਲ ਤਾਂ ਕੋਈ ਬੰਦਾ ਹੈ ਹੀ ਨਹੀਂ। ਅੱਜ ਵੀ ਜਿਹੜੇ ਇਹਨਾਂ ਦੇ ਐਮਐਲਏ ਆ, ਕੋਈ ਕਾਂਗਰਸ ਚੋਂ ਆਇਆ ਹੋਇਆ, ਕੋਈ ਅਕਾਲੀ ਦਲੋਂ ਆਇਆ, ਕੋਈ ਕਿਤੋਂ ਆਇਆ ਹੋਇਆ।
ਤੇ ਵੋਟਰਾਂ ਨੂੰ ਕੀ ਅਪੀਲ ਕਰੋਗੇ ਜਿਹੜੀ 21 ਤਰੀਕ ਨੂੰ ਵੋਟਾਂ ਪੈ
ਵੋਟਰਾਂ ਨੂੰ ਅਪੀਲ ਕਰਾਂਗੇ, ਜਿਹੜਾ ਸਥਿਰ ਬੰਦੇ ਨੇ, ਖੜਨ ਵਾਲੇ ਨੇ, ਸਟੈਂਡ ਆ ਇਹਨਾਂ ਦਾ ਪਾਰਟੀ 'ਚ, ਇੱਕ ਜਗ੍ਹਾ ਪਿਆਰ ਕਰਦੇ ਆ, ਉਹ ਲੋਕਾਂ ਨੂੰ ਲਿਆਉਣ। ਇਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਦੇ ਬਚਣ ਜਿਹੜੇ ਕਦੇ ਕੋਈ ਪਾਰਟੀ, ਕਦੇ ਕੋਈ ਪਾਰਟੀ।
ਭਾਜਪਾ ਦੇ ਪੁਰਾਣੇ ਮੈਂਬਰ ਨੇ ਗੁਲੇਰੀਆ ਜੀ, ਉਹ ਅੱਜ ਸ਼ਾਮਲ ਹੋ ਗਏ ਆਪ, ਜਾਂ ਸਪੋਰਟ ਦੇ ਰਹੇ, ਸ਼ਾਮਲ ਨਹੀਂ ਹੋਏ, ਕਹਿੰਦੇ ਮੈਂ ਸਪੋਰਟ ਦੇ ਰਿਹਾ। ਤੇ ਉਹਦੇ ਬਾਰੇ ਕੀ ਕਹੋਗੇ, ਕਿੰਨਾ ਪ੍ਰਭਾਵ ਪਊਗਾ? 400 ਵੋਟਾਂ ਇੰਡੀਪੈਂਡੈਂਟ ਪਹਿਲਾਂ ਕਹਿੰਦੇ ਮੈਂ ਪਈਆਂ ਸੀ ਆਪਣੇ ਟਾਈਮ ਤੇ, ਤੇ ਗੁਲੇਰੀਆ ਜੀ ਕਹਿੰਦੇ ਵੀ ਮੈਂ ਬੜਾ ਪ੍ਰਭਾਵਿਤ ਕਰ ਦਾਂਗਾ ਔਰ ਜਿਤਾ ਕੇ ਰੱਖਾਂਗਾ ਆਪ ਨੂੰ, ਅੰਜੂ ਚੰਦਰ ਨੂੰ। ਕੀ ਕਹੋਗੇ?
ਉਹਨੂੰ ਭਾਜਪਾ ਕਿਉਂ ਛੱਡਣੀ ਪਈ? ਪਹਿਲਾ ਕੁਐਸਚਨ। ਭਾਜਪਾ ਦੀ ਫੁੱਟ ਹੈ, ਤਾਂ ਹੀ ਉੱਧਰ ਗਏ। ਜੇ ਉਹਨਾਂ ਕੋਲ 400 ਵੋਟ ਸੀ, ਆਪ ਕਿਉਂ ਨਹੀਂ ਖੜ ਗਏ? ਆਜ਼ਾਦ ਖੜ ਲੈਂਦੇ। ਕੋਈ ਲੋਕ ਇੰਨੇ ਸਮਝਦਾਰ ਹੈਗੇ ਵੀ ਜਿਨ੍ਹਾਂ ਨੂੰ ਪਤਾ ਵੀ ਕਿਹਦੇ ਨਾਲ ਚੱਲੀਏ ਅਸੀਂ।
ਤੁਹਾਡਾ ਮੁੱਖ ਮੁਕਾਬਲਾ ਕਿੰਨਾ ਹੀ ਰਹਿ ਗਿਆ ਫਿਰ ਇਹਦਾ ਮਤਲਬ ਜੀ, ਭਾਜਪਾ ਤੁਸੀਂ ਕਹਿੰਦੇ ਵੀਕ ਹੋ ਗਈ?
ਭਾਜਪਾ ਦਾ ਤਾਂ ਮੁਕਾਬਲਾ ਕੋਈ ਨਹੀਂ ਹੈ ਇੱਥੇ ਪੰਜਾਬ 'ਚ, ਤੁਹਾਡੇ ਸਾਹਮਣੇ ਆ। ਨਾ ਪਾਰਲੀਮੈਂਟ ਜਿੱਤ ਸਕੇ ਆ, ਨਾ ਐਮਐਲਏਸ਼ਿਪ। ਹੁਣ ਚਾਰ ਸੀਆਂ, ਇੱਕ ਤਾਂ ਤੀਏ ਚੌਥੇ ਨੰਬਰ ਉੱਤੇ ਤੁਰੇ ਫਿਰਦੇ ਤੇ ਉਹਦੇ 'ਚ ਨਹੀਂ ਹੈ, ਤਾਂ ਇੱਥੇ ਕਿਹੜੀ ਗੱਲ ਹੈ ਭਾਜਪਾ
ਕਹਿੰਦੇ ਐਮਪੀ ਇਲੈਕਸ਼ਨ 750 ਦੇ ਕਰੀਬ ਵੋਟਾਂ ਭੁਗਤੀਆਂ ਇਸ ਵਾਰਡ ਚੋਂ ਭਾਜਪਾ ਦੀਆਂ, ਕੀ ਕਹੋਗੇ? ਇੱਥੇ ਵੋਟ ਹੈ ਉਹਨਾਂ ਦੀ।
750?
ਹਾਂਜੀ।
ਫਿਰ ਹੈ ਟੋਟਲ ਕਿੰਨੀ, ਪਹਿਲਾਂ ਤਾਂ ਇਹ ਹਿਸਾਬ ਲਾ ਲਓ। ਉਹ ਵੋਟ ਸੀ ਪਾਰਲੀਮੈਂਟ ਵਾਸਤੇ, ਜਦੋਂ ਐਮਐਲਏ ਦੀ ਜਾਂ ਐਮਸੀ ਦੀਆਂ ਵੋਟਾਂ ਹੁੰਦੀਆਂ, ਉਹਦੇ 'ਚ ਫਰਕ ਹੁੰਦਾ ਹਮੇਸ਼ਾ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਇਸ ਕੰਸਟੀਚੁਐਂਸੀ 'ਚ, ਜਦੋਂ ਹੁਣ ਐਮਪੀ ਦੀ ਸੀ ਤੇ 40,000 ਵੋਟ ਆ ਗਈ ਉਹਨਾਂ ਨੂੰ, ਕਾਂਗਰਸ ਨੂੰ 4700 ਵੋਟ ਪੈ ਗਈ। ਠੀਕ ਹੈ ਜੀ।
ਜੋ ਸੁਣਨ ਚ ਆਇਆ 3200 ਵੋਟਾਂ, 2200 ਪੋਲ ਹੋਈਆਂ ਸੀ, ਤਾਂ ਅਗਲੇ ਕਹਿੰਦੇ ਵੀ ਸ਼ਾਇਦ ਅਸੀਂ ਨੇੜੇ ਆ, ਤਾਂ ਤੁਹਾਨੂੰ ਪੁੱਛਿਆ ਵੀ ਕਿਵੇਂ ਲੱਗ ਰਿਹਾ ਤੁਹਾਨੂੰ ਲਾਸਟ ਵੋਟ।
ਉਹ ਕਿਸੇ ਗਿਣਤੀ 'ਚ ਨਹੀਂ ਹੈ। ਭਾਜਪਾ ਸੁਪਨਾ ਲੈਣਾ ਚੰਗਾ, ਸੋਚ ਚੰਗੀ ਹੈ, ਚਾਹੀਦੀ ਹੈ।
ਠੀਕ ਹੈ।
ਸੋ ਕਾਂਗਰਸ ਜਿੱਤਣੀ ਆ, ਕਾਂਗਰਸ
ਕਾਂਗਰਸ ਪਾਰਟੀ
ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਬਹੁਤ ਵਧੀਆ ਰਿਸਪੌਂਸ ਹੈ, ਲੋਕ ਕਾਂਗਰਸ ਦੇ ਨਾਲ ਹੈ। ਮੈਡਮ ਨੇ ਜੋ 3 ਸਾਲ ਪਹਿਲਾਂ ਸੋਸ਼ਲ ਕੰਮ ਕੀਤਾ ਹੈ, ਲੋਕ ਉਹਨੂੰ ਦੇਖ ਕੇ ਮੈਡਮ ਦੀ ਪ੍ਰੇਜ਼ ਕਰ ਰਹੇ ਹੈ ਕਿ ਸਾਨੂੰ ਇੱਕ ਸਿੰਪਲ ਸਧਾਰਨ ਬੰਦਾ ਚਾਹੀਦਾ ਹੈ, ਸਾਨੂੰ ਇੱਕ ਸਧਾਰਨ ਬੰਦਾ ਚਾਹੀਦਾ ਹੈ ਜੋ ਕਿ ਸਾਡਾ ਕੰਮ ਕਰੇ, ਗਰਾਸ ਰੂਟ ਤੋਂ ਲੈ ਕੇ ਕੰਮ ਕਰੇ ਸਾਡਾ। ਜਿਵੇਂ ਮੈਡਮ ਨੇ 3 ਸਾਲ ਕੰਮ ਕੀਤਾ ਹੈ, ਬੰਦ ਕਰ ਦਿਓ। ਉਹ ਮੈਡਮ ਤੋਂ ਉਮੀਦਾਂ ਲੋਕ ਇਹ ਭਾਲਦੇ ਹੈ ਕਿ ਜੋ ਪਹਿਲਾਂ ਐਮਸੀ ਬਹੁਤ ਆਏ ਹੈ, ਪਰ ਕਿਸੇ ਨੇ ਦਰਵਾਜ਼ੇ ਤੱਕ ਨਹੀਂ ਖੋਲ੍ਹਿਆ ਐਮਸੀ ਬਣ ਕੇ, ਵੀ ਮੈਡਮ ਤੋਂ ਅਸੀਂ ਕੰਮ ਲੈਣਾ ਹੈ, ਮੈਡਮ ਕਾਂਗਰਸ ਪਾਰਟੀ ਨੂੰ ਅਸੀਂ ਦਾ ਕੈਂਡੀਡੇਟ ਚੁਣਨਾ ਹੈ ਅਸੀਂ, ਜੋ ਕਿ ਸਾਡੇ ਵਾਰਡ ਦਾ ਵਿਕਾਸ ਕਰਾ ਸਕੇ ਤੇ ਗਰਾਸ ਰੂਟ ਦੇ ਕੰਮ ਕਰਾ ਸਕੇ।
ਠੀਕ ਹੈ, ਹਾਂਜੀ।
ਹਾਂਜੀ, ਅੱਜ ਅਸੀਂ ਸ਼ਸ਼ੀ ਮੈਡਮ, ਸ਼ਸ਼ੀ ਅਗਨੀਹੋਤਰੀ ਮੈਡਮ ਦੇ ਸਪੋਰਟ ਦੇ ਵਿੱਚ ਇੱਧਰ ਕੰਪੇਨਿੰਗ ਕਰਨ ਲਈ ਆਏ ਹਾਂ ਸੰਤੇ ਮਾਜਰੇ ਕਲੋਨੀ ਦੇ ਵਿੱਚ। ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ 3 ਸਾਲ ਪਹਿਲਾਂ ਤੋਂ ਮੈਡਮ ਇੱਥੇ ਇਸ ਵਾਰਡ ਦੇ ਵਿੱਚ ਸੋਸ਼ਲ ਵਰਕ ਕਰ ਰਹੇ ਆ। ਲੋਕੀ ਕਹਿੰਦੇ ਆ ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ ਉਹ ਅੱਗੇ ਵੀ ਸਾਡੇ ਕੰਮ ਕਰਨਗੇ, ਤੋਂ ਇਹਨਾਂ ਨੂੰ ਮਤਲਬ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਇਸ ਵਾਰ।